ਇਹ ਸਾਡੇ ਮਾਸੀ ਦੇ ਪੁੱਤ ਥੋੜ੍ਹੀ ਆ ਜਿਨ੍ਹਾਂ ਨੇ ਬਿਮਾਰੀਆਂ ਨੇ ਸਾਨੂੰ ਮਾਫ ਕਰ ਦੇਣਾ।
ਸਾਡਾ ਹੀ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਅੱਜ ਸਾਡੇ ਹੀ ਸਮਾਜ ਦੇ ਸਾਰੇ ਹੱਕਾਂ ਨੂੰ ਖੋਹ ਰਹੀ ਹੈ। ਲੋਕਲਵਾੜੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਲਵਾੜੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਂਜੀ ਸਰ, ਮੇਰਾ ਨਾਮ ਸਿਕੰਦਰ ਕੁਮਾਰ ਮਲਕ, ਪ੍ਰਧਾਨ ਸਫਾਈ ਯੂਨੀਅਨ ਨਗਰ ਕੌਂਸਲ ਦਸੂਹਾ ਤੋਂ। ਪੰਜਾਬ ਸਰਕਾਰ ਨੇ ਅੱਜ ਜੋ ਟੈਂਡਰ ਦਿੱਲੀ ਦੀ ਕਿਸੇ ਮਤਲਬ ਕਿ ਕੰਪਨੀ ਨੂੰ ਦਿੱਤੇ ਆ, ਇਸ ਦਾ ਪੂਰੇ ਹੀ ਪੰਜਾਬ ਦੇ ਵਿੱਚ ਸਾਰੇ ਹੀ ਮੁਲਾਜ਼ਮਾਂ ਵੱਲੋਂ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਇਹ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਕਿ ਜਦੋਂ ਦੀ ਸਰਕਾਰ ਇਹ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੇ ਮੁਲਾਜ਼ਮਾਂ ਪ੍ਰਤੀ ਕਿ ਜਦੋਂ ਜਦੋਂ ਤੱਕ ਵੀ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਕੱਢਿਆ ਆ, ਉਹ ਮੁਲਾਜ਼ਮਾਂ ਦੇ ਸਿਰਾਂ ਦੇ ਉੱਤੇ ਵਧੇਰਾ ਕੰਮ ਥੋਪਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜਾ ਕੰਮ ਇਹਨਾਂ ਨੇ ਸਫਾਈ ਦਾ ਪੂਰੇ ਪੰਜਾਬ ਦਾ 10 ਸਾਲ ਦਾ ਠੇਕਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਡੋਰ ਟੂ ਡੋਰ ਕਲੈਕਸ਼ਨ, ਸਫਾਈ, door to door collection, ਸੀਵਰਮੈਨ the maintenance, water supply the maintenance, ਇਹਦਾ ਸਾਰਾ ਹੀ ਕੰਮਾਂ ਦਾ ਠੇਕਾ ਪੰਜਾਬ ਸਰਕਾਰ ਦਿੱਲੀ ਦੀ ਕਿਸੇ ਨਿੱਜੀ ਕੰਪਨੀ ਨੂੰ ਦੇਣਾ ਚਾਹੁੰਦੀ ਹੈ ਔਰ ਮੁਲਾਜ਼ਮ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਆ। ਇਸੇ ਕਾਰਨ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਮੁਲਾਜ਼ਮ ਜਥੇਬੰਦੀਆਂ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਹੜਤਾਲ ਤੇ ਬੈਠੀਆਂ ਆ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਆ ਕਿ ਪੰਜਾਬ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਮੁਲਾਜ਼ਮਾਂ ਦੀਆਂ ਹਰ ਮੁਸ਼ਕਲਾਂ ਨੂੰ ਹੱਲ ਕਰਾਂਗੇ, ਪਰ ਇਹ ਅੱਜ ਸਾਡਾ ਹੀ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਜਿੱਤੀ ਹੋਈ ਸਰਕਾਰ ਅੱਜ ਸਾਡੇ ਹੀ ਸਮਾਜ ਦੇ ਸਾਰੇ ਹੱਕਾਂ ਨੂੰ ਖੋਹ ਰਹੀ ਹੈ ਔਰ ਸਾਰੇ ਹੀ ਮੁਲਾਜ਼ਮ ਇਸ ਦਾ ਵਿਰੋਧ ਕਰਦੇ ਆ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭਾਰਤ, ਜੈ ਭੀਮ।
ਤੇ ਭਾਈ, ਅੱਜ ਕਿੰਨਵਾਂ ਦਿਨ ਹੈ ਤੁਹਾਨੂੰ ਧਰਨੇ ਨੂੰ?
ਅੱਜ ਸਾਨੂੰ ਸਰ ਚੌਥਾ ਦਿਨ ਆ ਜੀ ਸਾਨੂੰ ਧਰਨੇ ਤੇ ਬੈਠਿਆਂ ਨੂੰ। ਸਾਡਾ ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ। ਤੇ ਆਪਾਂ ਇਹਦਾ ਵਿਸ਼ਾ ਆ, ਸਾਡੇ ਧਰਨੇ ਤੇ ਬੈਠਣ ਦਾ ਰੀਜ਼ਨ ਇਹ ਆ ਕਿ ਸਾਨੂੰ ਜਿਹੜਾ ਆ ਨਿੱਜੀ ਕੰਪਨੀ, ਪੰਜਾਬ ਸਰਕਾਰ ਆ ਜਿਹੜੀ ਨਿੱਜੀ ਕੰਪਨੀਆਂ ਨੂੰ ਠੇਕਾ ਜਿਹੜਾ ਆ ਉਹ ਦੇ ਰਹੀ ਆ, ਜੋ ਕਿ ਜਿਹਦੇ ਵਿੱਚ ਸਫਾਈ ਸੀਵਰਮੈਨਾਂ ਦਾ ਜਾਂ ਮੇਨਟੇਨੈਂਸ ਦਾ ਕੰਮ ਆ, ਕੋਈ ਸੈਨੀਟੇਸ਼ਨ ਬ੍ਰਾਂਚ ਨਾਲ ਜੁੜਿਆ ਹੋਇਆ ਨਗਰ ਕੌਂਸਲਾਂ, ਨਗਰ ਪੰਚਾਇਤਾਂ ਜਾਂ ਨਗਰ ਕਾਰਪੋਰੇਸ਼ਨਾਂ ਦੇ ਵਿੱਚ ਜਿੰਨੇ ਵੀ ਵਰਕਰ ਜੁੜੇ ਆ, ਉਹਨਾਂ ਦਾ ਸਾਰਾ ਜਿਹੜਾ ਠੇਕਾ ਆ ਉਹ ਪੰਜਾਬ ਸਰਕਾਰ ਕੋਈ ਦਿੱਲੀ ਦੀ ਕੰਪਨੀ ਆ, ਨਿੱਜੀ ਕੰਪਨੀ ਜਿਹੜੀ, ਉਹਨਾਂ ਨੂੰ ਠੇਕਾ ਦੇ ਰਹੀ ਆ। ਉਸ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ 17 ਤਰੀਕ ਤੋਂ ਅਸੀਂ ਨਗਰ ਕੌਂਸਲ ਦਸੂਹਾ ਦੇ ਸਫਾਈ ਕਰਮਚਾਰੀ, sewerman, pump operator, driver, electrician, ਮਾਲੀ, ਚੌਕੀਦਾਰ, ਸਾਰੇ ਜਿੰਨੇ ਵੀ ਰਲ ਮਿਲ ਕੇ ਨਗਰ ਕੌਂਸਲ ਸਟਾਫ ਸਾਡਾ ਸਾਡੇ ਨਾਲ ਆ, ਨਗਰ ਕੌਂਸਲ ਦੇ ਸਾਡੇ ਜਿੰਨੇ ਵੀ ਅਧਿਕਾਰੀ ਆ, ਉਹ ਸਾਡੇ ਨਾਲ ਆ। ਉਹਨਾਂ ਨੇ ਸਾਰਿਆਂ ਨੂੰ ਸਾਨੂੰ ਬਹੁਤ ਸਮਰਥਨ ਦਿੱਤਾ ਤੇ ਉਸ ਰੋਸ ਦੇ ਵਿੱਚ ਆਪਾਂ ਇੱਥੇ ਧਰਨਾ ਲਾਇਆ ਹੋਇਆ ਆ। ਤੇ ਆਪਾਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਕੀ ਗੱਲ ਸਾਡੇ ਤੇ ਤੁਹਾਨੂੰ ਤਰਸ ਨਹੀਂ ਆਉਂਦਾ ਹੈਗਾ? ਹੋਰ ਤੁਸੀਂ ਜੇ ਕਰੋਨਾ ਕਾਲ ਸੀਗਾ, ਜਦੋਂ ਕਰੋਨਾ ਕਾਲ ਦੇ ਵਿੱਚ ਅਸੀਂ ਸਫਾਈ ਸੈਨਿਕ ਗਿਣੇ ਹੋਏ ਸੀਗੇ, ਸਾਨੂੰ ਸਫਾਈ ਸੈਨਿਕ ਦਾ ਦਰਜਾ ਦਿੱਤਾ ਗਿਆ ਸੀਗਾ, ਕੀ ਗੱਲ ਇਹਨਾਂ ਤੇ ਅੱਜ ਤੁਹਾਨੂੰ ਤਰਸ ਨਹੀਂ ਆ ਰਿਹਾ? ਉਸ ਸਮੇਂ ਦੇ ਵਿੱਚ ਤੁਸੀਂ ਸਿਰਫ ਦਾ ਸਿਰਫ ਸਾਨੂੰ ਇੱਕ ਬਲੀ ਦਾ ਬੱਕਰਾ ਬਣਾ ਕੇ ਸਾਨੂੰ ਅੱਗੇ ਕੀਤਾ ਗਿਆ ਸੀਗਾ। ਉਦੋਂ ਦਾ ਇਦਾਂ ਦਾ ਮਾਹੌਲ ਸੀਗਾ, ਕੋਈ ਆਪਣੇ ਰਿਸ਼ਤੇਦਾਰ, ਕੋਈ ਭੈਣ ਭਰਾ, ਕੋਈ ਧੀ ਪੁੱਤ ਮਾਂ ਪਿਓ ਤੋਂ ਡਰਦਾ ਸੀਗਾ ਕਿ ਆਪਣੇ ਘਰਾਂ ਤੋਂ ਬਾਹਰ ਨਿਕਲਣਾ ਡਰਦੇ ਸੀ। ਪਰ ਅਸੀਂ ਸਫਾਈ ਸੇਵਕ, ਅਸੀਂ ਸੀਵਰਮੈਨ, ਅਸੀਂ ਦਫ਼ਤਰੀ ਸਟਾਫ, ਸਾਡੇ ਨਾਲ ਰਲ ਮਿਲ ਕੇ ਡਰਾਈਵਰ ਭਾਈਚਾਰਾ, ਹੋਰ ਸਾਡੇ ਨਾਲ ਸਾਡੇ ਡਾਕਟਰ ਸਾਹਿਬਾਨ, ਫੌਜੀ ਸਾਹਿਬਾਨ, ਇਹ ਸਾਰੇ ਫੀਲਡ ਦੇ ਵਿੱਚ ਸਾਰੇ ਉਸ ਵੇਲੇ ਕੰਮ ਕੀਤਾ। ਇਹਨਾਂ ਬਿਮਾਰੀਆਂ ਤੋਂ ਕੀ ਗੱਲ, ਇਹ ਸਾਡੇ ਮਾਸੀ ਦੇ ਪੁੱਤ ਥੋੜੀ ਆ ਜਿਨ੍ਹਾਂ ਨੇ ਬਿਮਾਰੀਆਂ ਨੇ ਸਾਨੂੰ ਮਾਫ ਕਰ ਦੇਣਾ ਹੈਗਾ ਆ। ਕੀ ਗੱਲ ਸਾਨੂੰ ਬਿਮਾਰੀਆਂ ਨਹੀਂ ਮਾਰ ਸਕਦੀਆਂ ਹੈਗੀਆਂ? ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗਦੇ ਆ ਕਿ ਸਾਡਾ ਜਿਹੜਾ ਆ ਰੋਜ਼ਗਾਰ ਆ ਜਿਹੜਾ ਉਹ ਖੋਇਆ ਨਾ ਜਾਵੇ। ਤੁਸੀਂ ਸਾਨੂੰ ਪੱਕਿਆ ਕਰਨ ਦੀ ਬਜਾਏ ਸਾਡੇ ਤੋਂ ਸਾਡੇ ਢਿੱਡ ਤੇ ਲੱਤ ਮਾਰਦੇ ਪਏ ਆ, ਸਾਡੇ ਤੋਂ ਸਾਡਾ ਰੋਜ਼ਗਾਰ ਖੋਹਨੇ ਪਏ ਆ। ਆਪਾਂ ਪੰਜਾਬ ਸਰਕਾਰ ਤੋਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਆ ਕਿ ਪੰਜਾਬ ਸਰਕਾਰ ਸਾਡੇ ਇਸ ਮੁਲਾਜ਼ਮਾਂ ਤੇ ਤਰਸ ਕਰੇ ਤੇ ਸਾਨੂੰ ਰੈਗੂਲਰ ਕਰੇ, ਤਾਂ ਜੋ ਸਾਡੇ ਬੱਚਿਆਂ ਦਾ ਗੁਜ਼ਾਰਾ, ਸਾਡੇ ਬੱਚਿਆਂ ਨੂੰ ਸਹੀ ਭਵਿੱਖ ਜਾਂ ਅੱਛੀ ਸਿੱਖਿਆ, ਕੋਈ ਅਫਸਰ ਅਸੀਂ ਬਣਾ ਸਕੀਏ, ਤਾਂ ਜੋ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਆ ਸੁਚੱਜੇ ਢੰਗ ਦੇ ਨਾਲ ਹੋਵੇ। ਤਾਂ ਇਸੇ ਗੱਲਾਂ ਦੇ ਨਾਲ ਮੈਂ ਪੰਜਾਬ ਸਰਕਾਰ ਨੂੰ ਫੇਰ ਬੇਨਤੀ ਕਰਦਾ ਆ। ਸੋ ਫਿਰ ਜੋ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420।